ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਗੱਲ ਕਰਾਂਗੇ ਸੂਰ ਪਾਲਣ ਦੇ ਵਿੱਚ। ਜਿਵੇਂ ਹੁਣ ਮੌਸਮ ਬਦਲ ਰਿਹਾ ਹੈਗਾ, ਤੁਸੀਂ ਜਾਣਦੇ ਹੀ ਹੋ ਕਿ ਹਰ ਪਸ਼ੂ ਨੂੰ, ਹਰ ਜੀਵ ਨੂੰ ਮੌਸਮ ਦੇ ਹਿਸਾਬ ਨਾਲ ਵੱਖਰੀ ਦੇਖਭਾਲ ਦੀ ਲੋੜ ਹੁੰਦੀ ਹੈ, ਚਾਹੇ ਉਹ ਮੱਝਾਂ ਗਾਵਾਂ ਹੋਣ, ਮੁਰਗੀਆਂ ਹੋਣ, ਬੱਕਰੀਆਂ ਹੋਣ, ਚਾਹੇ ਉਹ ਸੂਰ ਹੋਣ। ਅੱਜ ਅਸੀਂ ਗੱਲ ਕਰਾਂਗੇ ਸੂਰਾਂ ਨੂੰ ਗਰਮੀਆਂ ਦੇ ਵਿੱਚ ਦੇਖਭਾਲ ਦੇ ਲਈ ਕਿਆ ਕਿਆ ਸਾਨੂੰ ਤਰੀਕੇ ਅਪਣਾਉਣ ਦੀ ਲੋੜ ਹੈ ਤਾਂ ਕਿ ਅਸੀਂ ਉਹਨਾਂ ਨੂੰ ਬਿਮਾਰੀਆਂ ਤੋਂ ਬਚਾ ਸਕੀਏ ਤੇ ਉਹਨਾਂ ਦੀ ਦੇਖਭਾਲ ਚੰਗੀ ਹੋ ਸਕੇ। ਸੋ ਸਾਡੇ ਨਾਲ ਨੇ ਦਲਜਿੰਦਰ ਸਿੰਘ ਗਿੱਲ ਜੀ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਰ ਆਪਾਂ ਗੱਲ ਕਰਦੇ ਹਾਂ ਜਦੋਂ ਸੂਰਾਂ ਦੇ ਰੱਖ ਰਖਾਵ ਦੀ।
ਹਾਂਜੀ
ਹੁਣ ਮੌਸਮ ਬਦਲਦਾ ਹੈਗਾ, ਮੌਸਮ ਦੇ ਹਿਸਾਬ ਨਾਲ ਦੇਖਭਾਲ ਵੀ ਲੋੜ ਹੈਗੀ ਹੈ।
ਹਾਂਜੀ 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 ਹਾਂਜੀ।
ਸਰਦੀਆਂ 'ਚ ਕੁਛ ਅਲੱਗ ਹੁੰਦੀ ਹੈ, ਗਰਮੀਆਂ ਦੇ ਵਿੱਚ ਕੁਛ ਅਲੱਗ ਹੁੰਦੀ ਹੈ। ਹੁਣ ਗਰਮੀਆਂ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸੂਰਾਂ ਨੂੰ ਕਿਸ ਤਰੀਕੇ ਦੀ ਦੇਖਭਾਲ ਜਾਂ ਸ਼ੈੱਡ ਦੇ ਵਿੱਚ ਕਿਸ ਤਰੀਕੇ ਦੇ ਪੁਖਤੇ ਪ੍ਰਬੰਧ ਸਾਡੇ ਕੋਲ ਹੋਣੇ ਚਾਹੀਦੇ ਆ?
ਜਿਵੇਂ ਗਰਮੀ ਦਾ ਮੌਸਮ ਆਉਂਦਾ, ਸੂਰ ਦੀ ਗਰੋਥ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ।
ਜੀ।
ਬਹੁਤ ਸਾਰੇ ਕਿਸਾਨ ਵੀਰਾਂ ਨੂੰ ਇਹਦੇ ਗਰਮੀ ਦੇ ਵਿੱਚ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੁੰਦੀ ਆ।
ਹੂੰ
ਕਈ ਵੀਰ ਕੀ ਕਰਦੇ ਨੇ, ਜਿਵੇਂ ਗਰਮੀ ਹੁੰਦੀ ਆ, ਗਰਮੀ ਦੇ ਵਿੱਚ ਸੂਰ ਨੂੰ ਨਵਾ ਦਿੰਦੇ ਨੇ।
ਹੂੰ
ਜੇ ਆਪਾਂ ਸੂਰ ਨੂੰ ਨਵਾਉਣਾ ਵਾ ਤਾਂ ਸਵੇਰੇ ਨਵਾਉਣਾ ਚਾਹੀਦਾ, ਅਰਲੀ ਮਾਰਨਿੰਗ, ਜਾਂ ਸ਼ਾਮ ਨੂੰ ਨਵਾਓ।
ਹੂੰ ਹੂੰ
ਦਿਨ ਮੌਕੇ ਉਹਨਾਂ ਦੇ ਉੱਤੇ ਬਿਲਕੁਲ ਪਾਣੀ ਨਹੀਂ ਪਾਉਣਾ ਚਾਹੀਦਾ।
ਠੀਕ ਹੈ।
ਜੇ ਆਪਾਂ ਉਹਨਾਂ ਦੇ ਪਾਣੀ ਪਾਉਂਦੇ ਆ ਗਰਮੀ ਦੇ ਵਿੱਚ ਤਾਂ ਬਿਮਾਰ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ।
ਹੂੰ
ਸ਼ੈੱਡ ਦੀ ਸਫਾਈ ਵੱਧ ਤੋਂ ਵੱਧ ਰੱਖੋ, ਕਿਉਂਕਿ ਗਰਮੀਆਂ ਦੇ ਵਿੱਚੋਂ ਅਮੋਨੀਆ ਗੈਸ ਜ਼ਿਆਦਾ ਬਣਦੀ ਆ।
ਹੂੰ ਹੂੰ
ਜਿੰਨਾ ਵੱਧ ਤੋਂ ਵੱਧ ਸਫਾਈ ਕਰਾਂਗੇ, ਉਨਾ ਆਪਣਾ ਵੱਧ ਤੋਂ ਵੱਧ ਬਚਾਅ ਹੋਊਗਾ।
ਠੀਕ ਹੈ।
ਸ਼ੈੱਡ ਨੂੰ ਠੰਡਾ ਰੱਖਣਾ ਚਾਹੀਦਾ। ਦੱਖਣ ਵਾਲੀ ਸਾਈਡ 'ਤੇ ਟਾਟ ਲਗਾ ਕੇ ਉਹਦੇ ਉੱਪਰ ਪਾਣੀ ਦੇ ਡਰਿਪ ਸਿਸਟਮ ਛੱਡਣਾ ਚਾਹੀਦਾ। ਉਹਨਾਂ ਅੰਦਰੋਂ ਸ਼ੈੱਡ ਠੰਡਾ ਰਹਿੰਦਾ ਵਾ।
ਹੂੰ ਹੂੰ
ਜੇ ਕਿਸੇ ਸ਼ੈੱਡ ਦਾ ਉਚਾਈ ਘੱਟ ਆ, ਉਹਦੇ ਉੱਪਰ ਆਪਾਂ ਸਲਵਾੜ ਵਗੈਰਾ ਪਾ ਸਕਦੇ ਹਾਂ, ਉਹ ਠੰਡਾ ਰਹਿੰਦਾ।
ਹੂੰ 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 ਹੂੰ
ਜਾਂ ਫੋਗਰ ਲਾ ਸਕਦੇ ਹਾਂ, ਜਿੰਨਾ ਚਿਰ ਬਰਸਾਤ ਨਹੀਂ ਹੁੰਦੀ ਫੋਗਰ ਲਾ ਸਕਦੇ ਹਾਂ।
ਹੂੰ
ਐਗਜ਼ਾਸਟ ਫੈਨ ਲਾਉਣੇ ਚਾਹੀਦੇ ਨੇ।
ਹੂੰ ਹੂੰ ਹੂੰ
ਜਿਵੇਂ ਕਈ ਵੀਰਾਂ ਦੇ ਛੱਤ ਵਾਲੇ ਪੱਖੇ ਲੱਗੇ ਹੁੰਦੇ ਨੇ, ਉਹ ਛੱਤ ਵਾਲੇ ਪੱਖੇ ਨਹੀਂ ਲਾਉਣੇ ਚਾਹੀਦੇ, ਸਾਈਡ 'ਤੇ ਪੱਖੇ ਲੱਗਣੇ ਚਾਹੀਦੇ ਨੇ।
ਹਾਂਜੀ, ਠੀਕ ਹੈ,
ਸਾਈਡ ਵਾਲੇ ਪੱਖਿਆਂ ਨਾਲ ਸ਼ੈੱਡ ਅੰਦਰ ਜ਼ਿਆਦਾ ਠੰਡਾ ਰਹਿੰਦਾ, ਹਵਾ ਕ੍ਰੋਸ ਹੁੰਦੀ ਰਹਿੰਦੀ ਹੈ।
ਠੀਕ ਹੈ, ਠੀਕ ਹੈ। ਸੋ ਕਿਤੇ ਨਾ ਕਿਤੇ ਜਿੱਦਾਂ ਆਪਾਂ ਗੱਲ ਕੀਤੀ ਹੈਗੀ ਹੈ ਹਵਾ ਕ੍ਰੋਸਿੰਗ ਦੇ ਲਈ, ਸੋ ਉਹਦੇ ਲਈ ਕਿ ਸ਼ੈੱਡ ਵੀ ਖੁੱਲ੍ਹੇ ਹੋਣੇ ਜ਼ਰੂਰੀ ਹੈਗੇ ਆ?
ਸ਼ੈੱਡ ਖੁੱਲ੍ਹੇ, ਜਿੰਨਾ ਓਪਨ ਸ਼ੈੱਡ ਰਹੂਗਾ ਜ਼ਿਆਦਾ ਵਧੀਆ ਰਹਿੰਦਾ ਜੀ।
ਅੱਛਾ ਜੀ।
ਜਿੰਨਾ ਜ਼ਿਆਦਾ ਬੰਦ ਰਹਿੰਦਾ ਵਾ, ਉਹਦੇ ਵਿੱਚ ਜ਼ਿਆਦਾ ਉਹ ਹੁਮਸ ਜ਼ਿਆਦਾ ਬਣਦਾ ਵਾ ਅਤੇ ਅਮੋਨੀਆ ਗੈਸ ਜ਼ਿਆਦਾ ਫੈਲਦੀ ਆ।
ਹੂੰ
ਗਰਮੀ ਦੇ ਵਿੱਚ ਤਾਂ ਆਪਣੇ ਖੁੱਲ੍ਹੇ ਹਵਾਦਾਰ ਸ਼ੈੱਡ ਹੋਣੇ ਚਾਹੀਦੇ ਨੇ, ਸਫਾਈ ਵੱਧ ਤੋਂ ਵੱਧ ਹੋਣੀ ਚਾਹੀਦੀ ਉਹਨਾਂ ਦੀ।
ਹੂੰ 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 ਠੀਕ ਹੈ। ਸੋ ਇੱਕ ਜਿਹੜੀ ਸੂਰ ਪਾਲਕਾਂ ਦੇ ਵਿੱਚ ਦਿੱਕਤ ਰਹਿੰਦੀ ਹੈ ਸੂਰਾਂ ਨੂੰ, ਉਹ ਹੈਗੀ ਹੈ ਜਦੋਂ ਪਸ਼ੂ ਉਹਨਾਂ ਦਾ ਜਾਂ ਜਾਨਵਰ ਗਰਮੀ ਕਰਕੇ ਸਟਰੈਸ 'ਚ ਚਲਾ ਜਾਂਦਾ ਹੈਗਾ, ਉਦੋਂ ਉਹ ਕਿਆ ਕਰਨ ਸੂਰ ਦੀ ਦੇਖਭਾਲ ਦੇ ਲਈ, ਉਦੋਂ ਕਿਆ ਉਹਨਾਂ ਨੂੰ ਦਿੱਤਾ ਜਾਵੇ ਜਾਂ ਜਿਸ ਨਾਲ ਮਤਲਬ ਗਰਮੀ ਦਾ ਸਟਰੈਸ ਘੱਟ ਕੀਤਾ ਜਾ ਸਕੇ?
ਸਟ੍ਰੈਸ ਦੇ ਵਿੱਚ ਜਿਵੇਂ ਫੀਡ ਦੇ ਵਿੱਚ ਇਲੈਕਟ੍ਰੋਲਾਈਟ ਪਾ ਲੈਣਾ ਚਾਹੀਦਾ, ਜਾਂ ਪਾਣੀ ਜਿਹੜਾ ਹੈਗਾ, ਪਾਣੀ ਕਈ ਵੀਰ ਨਾ ਖੁੱਲ੍ਹਾ ਪਾਉਂਦੇ ਨੇ, ਖੇਲਾਂ ਬਣਾ ਕੇ ਪਾਣੀ ਪਾਉਂਦੇ ਨੇ, ਉਹ ਗਲਤ ਹੋ ਜਾਂਦਾ ਵਾ, ਪਾਣੀ ਗਰਮ ਹੋ ਜਾਂਦਾ ਵਾ।
ਠੀਕ ਹੈ। ਹੂੰ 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 ਹੂੰ
ਅਤੇ ਡਰਿਪ ਸਿਸਟਮ ਹੁਣ ਜਿਵੇਂ ਟੂਟੀਆਂ ਲੱਗੀਆਂ ਹੋਣੀਆਂ ਚਾਹੀਦੀਆਂ ਨੇ, ਥੋੜ੍ਹੀ ਟੈਂਕੀ ਛਾਂ ਦੇ ਵਿੱਚ ਹੋਵੇ ਜਾਂ ਟੈਂਕੀ ਨੂੰ ਆਲੇ ਦੁਆਲੇ ਬੰਦ ਕਰ ਦਿਓ, ਕਵਰ ਕਰ ਦਿਓ, ਜਿਹੜਾ ਪਾਣੀ ਠੰਡਾ ਰਹੇ, ਤਾਜ਼ਾ ਪਾਣੀ ਮਿਲਣਾ ਚਾਹੀਦਾ ਇਹਨਾਂ ਨੂੰ।
ਹੂੰ ਹੂੰ ਠੀਕ ਹੈ,
ਇਲੈਕਟ੍ਰੋਲਾਈਟ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ।
ਠੀਕ ਹੈ। ਮਤਲਬ ਇਲੈਕਟ੍ਰੋਲਾਈਟ ਦੀ ਜਿਹੜੀ ਹੈ ਉਹ ਪੂਰਤੀ ਕਰ ਸਕਦਾ, ਸਟਰੈਸ ਤੋਂ ਉਹਨਾਂ ਨੂੰ ਬਚਾ ਸਕਦੇ ਆ।
ਬਿਲਕੁਲ ਜੀ।
ਠੀਕ ਹੈ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੇ ਰਹਿਣ ਸਹਿਣ ਦਾ ਵੀ ਫਰਕ ਪੈਂਦਾ ਹੈਗਾ। ਜੇ ਆਪਾਂ ਮੰਨ ਲਓ ਵੀ ਘੱਟ ਜਗ੍ਹਾ ਦੇ ਵਿੱਚ ਜ਼ਿਆਦਾ ਸੂਰ ਰੱਖਦੇ ਹਾਂ, ਤਾਂ ਉੱਥੇ ਵੀ ਕਿਤੇ ਫਰਕ ਪੈਂਦਾ ਹੈਗਾ?
ਲੋੜ ਤੋਂ ਜ਼ਿਆਦਾ ਜੇ ਆਪਾਂ ਉਹਨਾਂ ਦਾ ਜ਼ਿਆਦਾ ਇਕੱਠ ਹੋਊਗਾ ਤਾਂ ਨੈਚੁਰਲੀ ਉੱਥੇ ਫਿਰ ਬਿਮਾਰੀ ਤਾਂ ਵਧੂਗੀ।
ਹੂੰ।
ਗਰਮੀ ਦੇ ਵਿੱਚ ਜ਼ਿਆਦਾ ਉਹ ਤੰਗ ਹੋਣਗੇ, ਤੰਗ ਹੋਣ।
ਤੰਗ ਹੋਣਗੇ, ਠੀਕ ਹੈ।
ਇੱਕ ਜ਼ਿਆਦਾ ਮੋਟੇ ਜਾਨਵਰ ਰੱਖਣੇ ਨਹੀਂ ਚਾਹੀਦੇ ਜਨਵਰੀ ਦੇ ਵਿੱਚ, ਗਰਮੀ ਸਟਾਰਟਿੰਗ ਤੋਂ ਪਹਿਲਾਂ ਪਹਿਲਾਂ ਸੇਲ ਕਰ ਦੇਣੇ ਚਾਹੀਦੇ ਨੇ।
ਅੱਛਾ ਜੀ। ਠੀਕ ਹੈ।
ਕੁਆਂਟਲ ਤੋਂ ਪਲੱਸ ਵਾਲੇ ਐਨੀਮਲ ਕੋਸ਼ਿਸ਼ ਹੋਵੇ ਵੀ ਜਦੋਂ ਗਰਮੀ ਸਟਾਰਟ ਹੋ ਗਈ ਉਹਨਾਂ ਨੂੰ ਸੇਲ ਕਰ ਦਿਓ।
ਠੀਕ ਹੈ।
ਉਹ ਜ਼ਿਆਦਾ ਵੱਡਾ ਜਾਨਵਰ ਜ਼ਿਆਦਾ ਸਟ੍ਰੈਸ ਮੰਗਦਾ ਗਰਮੀ ਦੇ ਵਿੱਚ।
ਠੀਕ ਹੈ। ਸੋ ਇੱਥੇ ਬੱਚਿਆਂ ਦੇ ਲਈ ਵੀ ਇਲੈਕਟ੍ਰੋਲਾਈਟ ਵਰਤਿਆ ਜਾਂਦਾ ਜਾਂ ਵੱਡੇ ਜਾਨਵਰਾਂ ਦੇ ਲਈ ਹੈ?
ਕੋਸ਼ਿਸ਼ ਤਾਂ ਵੱਡਿਆਂ ਦੇ ਲਈ ਹੁੰਦੀ ਆ, ਜੇ ਕੋਈ ਬੱਚਾ ਬਿਮਾਰ ਹੁੰਦਾ ਜਾਂ ਸਟ੍ਰੈਸ ਬਣਦਾ ਉਹਨੂੰ ਸਪੈਸ਼ਲ ਤੌਰ 'ਤੇ ਦੇ ਸਕਦੇ ਹਾਂ ਆਪਾਂ ਇਲੈਕਟ੍ਰੋਲਾਈਟ।
ਅੱਛਾ। ਸੋ ਸਪੈਸ਼ਲ ਤੌਰ 'ਤੇ ਜੇ ਆਪਾਂ ਮੰਨ ਲਓ ਇੱਕ ਅਮੂਮਨ ਡੋਜ਼ ਦੀ ਗੱਲ ਕਰੀਏ ਕਿ ਇੱਕ ਸੂਰ ਦੇ ਲਈ ਜਾਂ ਇੱਕ ਬੱਚੇ ਦੇ ਲਈ ਆਪਾਂ ਇਲੈਕਟ੍ਰੋਲਾਈਟ ਦੇਣਾ ਤਾਂ ਕਿੰਨੀ ਵਰਤੋਂ ਦੀ ਆਪਾਂ ਕਰ ਸਕਦੇ ਹਾਂ?
ਇੱਕ ਕੁਆਂਟਲ ਫੀਡ ਦੇ ਵਿੱਚ ਆਪਾਂ 1 ਕਿਲੋ ਦੇ ਕਰੀਬ ਪਾ ਸਕਦੇ ਹਾਂ।
ਅੱਛਾ ਜੀ।
ਜਾਂ ਆਪਾਂ ਜਿਵੇਂ ਦੇਣਾ ਇੱਕ ਬੱਚੇ ਨੂੰ ਪਾਣੀ ਪਿਲਾਉਣਾ, ਇੱਕ ਸਪੂਨ ਆਪਾਂ ਜਿਹੜਾ ਸਪੂਨ ਪਾ ਕੇ ਦੇ ਸਕਦੇ ਹਾਂ
ਅੱਛਾ। ਸੋ ਪਾਣੀ ਦੇ ਵਿੱਚ ਜਿੰਨਾ ਉਹ ਪਾਣੀ ਪੀਂਦਾ ਹੈਗਾ ਉਹਦੇ ਵਿੱਚ ਇੱਕ ਚਮਚ ਇਲੈਕਟ੍ਰੋਲਾਈਟ ਦਾ, ਉਸ ਤੋਂ ਬਾਅਦ ਉਹਨੂੰ ਦੇ ਦਿੱਤਾ ਜਾਂਦਾ।
ਜਿੰਨਾ। ਬਿਲਕੁਲ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਵੀ ਹੋਰ ਕੋਈ ਦੇਖਭਾਲ ਦੀ ਲੋੜ ਹੈ ਇਹਨਾਂ ਚੀਜ਼ਾਂ ਤੋਂ ਇਲਾਵਾ?
ਬਸ ਕੋਸ਼ਿਸ਼ ਇਹ ਹੋਣੀ ਚਾਹੀਦੀ ਆਪਣਾ ਸ਼ੈੱਡ ਠੰਡਾ ਰਹੂਗਾ। ਜਿੰਨਾ ਸ਼ੈੱਡ ਠੰਡਾ ਹੋਊਗਾ, ਆਲੇ ਦੁਆਲੇ ਸ਼ੈੱਡ ਦੇ ਦਰਖਤ ਲਾ ਲਓ, ਜਿੰਨਾ ਠੰਡਾ ਰਹੂਗਾ ਉਨੀ ਸਟਰੈਂਥ ਗਰਮੀ ਵਾਲੀ ਘਟੂਗੀ,
ਠੀਕ ਹੈ। ਹੂੰ। ਘਟੂਗੀ, ਉਹਦੇ ਨਾਲ ਜਿਹੜਾ ਜਾਨਵਰ ਬਚਾ।
ਉਹਦੇ ਨਾਲ ਗਰੋਥ ਵੀ ਵਧੂਗੀ, ਤੁਹਾਡੇ ਬਿਮਾਰ ਨਹੀਂ ਹੋਣਗੇ ਜਾਨਵਰ,
ਹੂੰ ਹੂੰ ਹੂੰ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਗਰੋ ਕਰੂਗਾ ਫਾਰਮ।
ਬਹੁਤ ਬਹੁਤ ਧੰਨਵਾਦ ਸਰ।